ਕਿਸ ਤਰ੍ਹਾਂ ਦੇਖ ਰਹੇ ਹੋ ਕਿਉਂਕਿ ਬੱਚੇ ਜਿਹੜੇ ਹੈਗੇ ਨੇ ਮੋਬਾਈਲਾਂ ਦੇ ਵਿੱਚ ਜਿਆਦਾ ਰਹਿੰਦੇ ਨੇ ਤੇ ਪਰ ਅੱਜ ਇੱਥੇ ਆਕਾਸ਼ ਇੰਸਟਿਟਿਊਟ ਦੇ ਬੱਚਿਆਂ ਨੇ ਨਾਮ ਰੋਸ਼ਨ ਕੀਤਾ ਮਾਈਸੈਲਫ ਰਾਸ਼ਪੂਮਰ ਡੈਮ ਵਰਕਿੰਗ ਹਿਅਰ ਐਸ ਅਸਿਸਟੈਂਟ ਡਾਇਰੈਕਟਰ ਅ ਅੱਜ NEET ਦਾ ਰਿਜ਼ਲਟ ਆਇਆ ਹੈ ਔਰ NEET ਦਾ ਰਿਜ਼ਲਟ ਆਕਾਸ਼ ਇੰਸਟਿਟਿਊਟ ਦਾ ਬਹੁਤ ਸ਼ਾਨਦਾਰ ਰਹਾ ਹੈ ਤੇ ਦੂਜੀ ਗੱਲ ਅੱਜ ਪੰਜਾਬ ਦੇ ਵਿੱਚ ਨਾਮ ਰੋਸ਼ਨ ਕੀਤਾ ਮਾਪੇ ਬਤਾ ਤੇ ਇਸ ਇੰਸਟਿਟਿਊਟ ਦਾ ਕਿਸ ਤਰ੍ਹਾਂ ਦੇਖ ਰਹੇ ਹੋ ਪਹਿਲੇ ਪੜਾਈ ਕਰਦੇ ਸੀ ਕਿੱਥੋਂ ਦੀ ਇੱਥੇ ਸੋਚ ਕੇ ਕਿ ਆਕਾਸ਼ ਦੇ ਵਿੱਚ ਹੀ ਜਾਵਾਂ ਮੈਂ ਇੱਥੇ ਪੜਾਈ ਕਰਾਂ नहीं सर मेरा ऐसे था नहीं आकाश वगैरह या किसी और भी इंस्टीट्यूट में क्योंकि कभी सोचा ही नहीं था कि हम लोग इंस्टीट्यूट वगैरह में पढ़ेंगे वधिया स्कोप है हूँ आगे जाके बच्चे नो किस तरह का ट्रीटमेंट मिलेगा क्योंकि माँ बाप कई बार बच्चे नो कह देते हैं कि यार पढ़ाई होनी नहीं, नहीं महंगी हो गई है छाट पर ऐसे तक ही रहे नहीं सर प्रेशर तो सीधा बच्चे के ऊपर कि पढ़ाई बहुत ज़्यादा महंगी है कि तुम कोशिश करो भी बहुत अच्छे मार्क्स लैके आओ क्योंकि इतों टीचर्स बारे भी सुनिया पहला से लोकल ट्यूशन लगाइया ਪੜਾਈ ਦੇ ਨਾਲ ਹੁਣ ਅੱਗੇ ਕੀ ਕਰਨਾ ਹੈ ਹੁਣ ਅੱਗੇ ਜਾ ਕੇ ਕਿਉਂਕਿ ਕਾਲਜ ਦੇ ਵਿੱਚ ਵੀ ਜਾਣਾ ਹੈ ਫਿਰ ਉਸ ਤੋਂ ਬਾਅਦ ਫੇਰ ਅੱਗੇ ਜਾ ਕੇ ਜੋਬ ਵਗੈਰਾ ਵੀ ਹੈ ਕਿਸ ਤਰ੍ਹਾਂ ਦੀ ਫੀਲਡ ਜੁਆਇਨ ਕਰੋਗੇ ਇਹ ਮੈਡੀਕਲ ਫੀਲਡ ਹੀ ਰਹੇਗੀ ਜੁਆਇਨ ਤੋਂ ਬਸ ਅਬ ਦੇਖਦੇ ਹਾਂ ਕਾਉਂਸਲਿੰਗ ਵਿੱਚ ਕੌਨ ਸਾ ਕਾਲਜ ਮਿਲ ਰਿਹਾ ਹੈ ਉਸ ਦੇ ਹਿਸਾਬ ਨਾਲ ਫਿਰ ਅੱਗੇ ਐਮਪੀਬੀਐਸ ਫਿਰ ਅੱਗੇ ਦੇਖਦੇ ਹਾਂ ਨੀਟ ਦਾ ਪੇਪਰ ਲੀਕ ਹੋ ਗਿਆ ਸੀ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿਉਂਕਿ ਹੁਣ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ हाँ जी अभी जो एन जो एजेंसी है उन्होंने कम्प्लीटली कह दिया था कि इस तक पेपर कोई लीक नहीं हुआ है और ऐसा करके उन्होंने रिजल्ट निकाल दिया है अब बच्चों को क्या संदेश दोगे क्योंकि तो बच्चे अब आ, आगे यहाँ पर तो होंगे बिल्कुल बिल्कुल मैं स्टूडेंट्स को यही कहूंगा कि हम एज ए कास्ट सिस्टम यहाँ पर सब बच्चों के लिए हाजिर हैं ਪਟਿਆਲਾ ਦੇ ਆਕਾਸ਼ ਇੰਸਟੀਚੂਟ ਨੇ ਅੱਜ ਵੱਡੀ ਮੱਲਾ ਮਾਰੀ ਹੈ ਜਿਹਦੇ ਵਿੱਚ ਬੱਚਿਆਂ ਨੇ ਟੌਪ ਜਿਹੜੇ ਰੈਂਕ ਹਾਸਲ ਕੀਤੇ ਨੇ ਸਾਡੇ ਨਾਲ ਬੱਚੇ ਵੀ ਮੌਜੂਦ ਨੇ ਜਿਹੜੇ ਇੰਸਟੀਚੂਟ ਦੇ ਜਿਹੜੇ ਡਾਇਰੈਕਟਰ ਨੇ ਉਹ ਵੀ ਮੌਜੂਦ ਨੇ ਪਹਿਲੇ ਡਾਇਰੈਕਟਰ ਸਾਹਿਬ ਨਾਲ ਗੱਲਬਾਤ ਕਰ ਲੈਣੇ ਸਰ ਬੱਚਿਆਂ ਨੇ ਨਾਮ ਰੋਸ਼ਨ ਕਰ ਦਿੱਤਾ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖ ਰਹੇ ਹੋ ਕਿਉਂਕਿ ਬੱਚੇ ਜਿਹੜੇ ਹੈਗੇ ਨੇ ਮੋਬਾਈਲਾਂ ਦੇ ਵਿੱਚ ਜ਼ਿਆਦਾ ਰਹਿੰਦੇ ਨੇ ਤੇ ਪਰ ਅੱਜ ਇੱਥੇ ਆਕਾਸ਼ ਇੰਸਟੀਚੂਟ ਦੇ ਬੱਚਿਆਂ ਨੇ ਨਾਮ ਰੋਸ਼ਨ ਕੀਤਾ ਮਾਈ ਸੈਲਫ ਰਾਸ਼ ਕੁਮਾਰ ਆਮ ਵਰਕਿੰਗ ਹੇਅਰ ਐਜ਼ ਅਸਿਸਟੈਂਟ ਡਾਇਰੈਕਟਰ आज नीट का रिजल्ट आया है और नीट का रिजल्ट आकाश इंस्टीट्यूट का बहुत शानदार रहा है ऑल इंडिया लेवल पे हमारे 21 स्टूडेंट हैं जिन्होंने परफेक्ट 720 स्कोर किया है और हमारे जो टॉप हंड्रेड में थर्टी रैंक है टॉप फाइव में वन रैंक है और टॉप वन में थ्री रैंक है तो कुल मिला हमारा जो है परफॉर्मेंस काफ़ी अच्छा रहा है और नॉर्थ जोन जो है हमारा उसमें भी 720 में थ्री स्टूडेंट्स है हमारे और आकाश पटियाला के अंदर भी हमारा जो स्टूडेंट है 715 में तनिष करोड़ा और उनकी जो ऑल इंडिया रैंक है वो वन आई है इसके अलावा हमारे जो है सिक्स स्टूडेंट पे 650 प्लस वाले हैं तो ओवरऑल रिजल्ट बच्चों का बहुत अच्छा रहा है जो स्टूडेंट्स ने मेहनत की है उनको उसका फल मिला है इसके लिए मैं उनके पेरेंट्स को स्टूडेंट्स को और हमारे टीचर्स को सबको बहुत बहुत कॉन्ग्रेचुलेट करूंगा सारे ना बच्चे भी मौजूद हैं बच्चे यहाँ गलबात कर लेने एक पौधा फड़े हुआ है बच्चे ने हाथ पहले बेटा आज वर्ल्ड इनवायरमेंट डे है पौधा मिले तो ਤੁਹਾ ਕਿੰਨੇ ਖੁਸ਼ੀ ਹੈ ਕਿਉਂਕਿ ਪੌਦੇ ਲਗਾਉਣਾ ਸਭ ਤੋਂ ਵੱਡੀ ਗੱਲ ਹੈ ਹਾਂਜੀ ਸਰ ਬਿਲਕੁਲ ਮੈਂ ਤਾਂ ਲਗਾਤੀ ਜਾਂਦੀ ਹਾਂ ਇਹ ਵੀ ਲਗਾ ਦੂੰਗੀ ਤੇ ਦੂਜੀ ਗੱਲ ਅੱਜ ਪੰਜਾਬ ਦੇ ਵਿੱਚ ਨਾਮ ਰੋਸ਼ਨ ਕੀਤਾ ਮਾਬਾ ਪਰਦਾ ਤੇ ਇੰਸਟੀਚਿਊਟ ਦਾ ਕਿਸ ਤਰ੍ਹਾਂ ਦੇਖ ਰਹੇ ਹੋ ਪਹਿਲੇ ਪੜ੍ਹਾਈ ਕਰਦੇ ਸੀ ਕਿੱਥੋਂ ਦੀ ਇੱਥੇ ਸੋਚ ਕੇ ਕਿ ਅਕਾਸ਼ ਦੇ ਵਿੱਚ ਹੀ ਜਾਵਾਂ ਮੈਂ ਇੱਥੇ ਪੜ੍ਹਾਈ ਕਰਾਂ ਨਹੀਂ ਸਰ ਮੇਰਾ ਐਸਾ ਥਾ ਨਹੀਂ ਅਕਾਸ਼ ਵਗੈਰਾ ਜਾਂ ਕਿਸੇ ਔਰ ਵੀ ਇੰਸਟੀਚਿਊਟ ਮੈਂ ਕਿਉਂਕਿ ਕਦੇ ਸੋਚਿਆ ਹੀ ਨਹੀਂ ਥਾ ਕਿ ਹਮ ਲੋਗ ਇੰਸਟੀਚਿਊਟਸ ਵਗੈਰਾ ਮੈਂ ਪੜ੍ਹेंगे ਲੇਕਿਨ ਫਿਰ 10th ਮੇਂ ਜਦ ਮਾਰਕਸ ਅੱਛੇ ਆ ਗਏ ਤਾਂ ਅਕ तो मैं यहां आई कि मुझे लगा कि अच्छे ऑपर्चुनिटी है एंड एंड इट शुड नॉट बी मिस्ड स्कॉलरशिप uh, मिली है बच्चेंनो बच्चे ते इथे आकाश ਦੇ ਵਿੱਚ ਆਏ ਨੇ ਪੇਰੈਂਟਸ ਵੀ ਮੌਜੂਦ ਹੈ ਮੈਮ ਬੱਚੇ ਨੇ ਵਧੀਆ ਰੈਂ ਨੰਬਰ ਲੈ ਕੇ ਪੇਰੈਂਟ ਦਾ ਨਾਮ ਤੇ ਰੋਸ਼ਨ ਕੀਤਾ ਹੀ ਹੈ ਪਰ ਆਕਾਸ਼ ਇੰਸਟੀਟਿਊਟ ਦਾ ਵੀ ਤੇ ਬੱਚੇ ਕਹਿ ਰਹੇ ਕਿ ਮੈਂ ਸਕਾਲਰਸ਼ਿਪ ਲੈ ਕੇ ਪਹੁੰਚੀ ਆ ਵਧੀਆ ਸਕੋਪ ਹੈ ਹੁਣ ਅੱਗੇ ਜਾ ਕੇ ਬੱਚੇ ਨੂੰ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਮਿਲੇਗਾ ਕਿਉਂਕਿ ਮਾਪੇ ਕਈ ਵਾਰ ਬੱਚੇ ਨੂੰ ਕਹਿ ਦਿੰਦੇ ਕਿ ਯਾਰ ਪੜ੍ਹਾਈ ਹੁਣ ਇੰਨੀ ਮਹਿੰਗੀ ਹੋ ਗਈ ਹੈ ਛੱਡ ਪਰੇ ਇੱਥੇ ਤੱਕ ਹੀ ਰਹਿਣ ਦੋ ਨੇ ਸਰ प्रेशर ਤਾਂ ਸੀਗਾ ਬੱਚਿਆਂ ਦੇ ਉੱਪਰ ਕਿ ਪੜ੍ਹਾਈ ਬਹੁਤ ਜ਼ਿਆਦਾ ਪੈ ਗਈ ਹੈ ਵੀ ਤੁਸੀਂ ਕੋਸ਼ਿਸ਼ ਕਰੋ ਵੀ ਬਹੁਤ ਅੱਛੇ ਮਾਰਕਸ ਲੈ ਕੇ ਆਓ ਕਿਉਂਕਿ ਇੱਥੋਂ ਦੇ ਟੀਚਰਜ਼ ਬਾਰੇ ਵੀ ਸੁਣਿਆ ਸੀ ਪਹਿਲਾਂ ਸੀ ਲੋਕਲ ਟਿਊਸ਼ਨਸ ਲਗਾਈਆਂ ਸੀ ਬਟ ਜਦੋਂ ਸਾਨੂੰ ਪਤਾ ਲੱਗੇ ਵੀ ਸਕਾਲਰਸ਼ਿਪ ਵੀ ਦੇ ਰਹੇ ਨੇ ਤਾਂ ਫਿਰ ਸਾਡੇ ਲਈ ਪਲੱਸ ਪੁਆਇੰਟ ਹੋ ਗਿਆ ਵੀ ਫਿਰ ਸਾਨੂੰ ਲੱਗਿਆ ਵੀ ਸ਼ਹਿਰ ਤੋਂ ਅਪ ਡਾਊਨ ਕਰਨਾ ਜਾਂ ਇੱਥੇ ਕੋਈ ਪੀਜੀ ਲੈਣਾ ਵੀ ਸੌਖਾ ਹੈ ਵੀ ਟੀਚਰਜ਼ ਵਧੀਆ ਗਾਈਡ ਕਰਨਗੇ ਅੱਛੀ ਤਰ੍ਹਾਂ ਪੜ੍ਹਾਉਣਗੇ ਸਾਰੇ ਕਿਉਂਕਿ ਟੈਸਟ ਵਗੈਰਾ ਵੀਕਲੀ ਹੁੰਦੇ ਰਹਿੰਦੇ ਸੀ ਇਹਨਾਂ ਦੇ ਉਹ ਚੀਜ਼ ਬਹੁਤ ਪਲੱਸ ਪੁਆਇੰਟ ਸੀਗੀ ਤੇ ਨੰਬਰ ਬਹੁਤ ਅੱਛੀ ਆਏ ਬੱਚਿਆਂ ਨੇ ਮਿਹਨਤ ਕੀਤੀ ਹੈ ਸਾਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਕਿ 2-2 3-3 ਵਜੇ ਤੱਕ ਬੱਚਿਆਂ ਨੇ ਪੜ੍ਹਨਾ ਮੈਨੂੰ ਲੱਗਦਾ ਵੀ ਮੇਰੇ ਬੱਚੇ ਨੇ ਸੱਚਮੁੱਚ ਬਹੁਤ ਅੱਛੀ ਮਿਹਨਤ ਕੀਤੀ ਹੈ ਤੇ ਟੀਚਰਸ ਨੇ ਵੀ ਬਹੁਤ ਮਿਹਨਤ ਕਰਾਈ ਹੈ ਇੱਥੇ ਦੇ ਜਿੰਨੇ ਵਰਜੀ ਵਾਰੀ ਸਟਾਫ ਨੂੰ ਕਾਲ ਕੀਤੀ ਅਸੀਂ ਨੇ ਕੁਝ ਵੀ ਪੁੱਛਣ ਵਾਸਤੇ ਜਾਂ ਮੀਟਿੰਗਸ ਹੁੰਦੀਆਂ ਸੀ ਬਹੁਤ ਵਧੀਆ ਸਾਡੇ ਨਾਲ ਇਹਨਾਂ ਦਾ ਬਿਹੇਵਰ ਹੈ ਤੇ ਸਾਡੇ ਨਾਲ ਅੱਛੀ ਤਰ੍ਹਾਂ ਇਹਨਾਂ ਨੇ ਸਾਨੂੰ ਗਾਈਡ ਕੀਤਾ ਚਾਹੇ ਪੇਰੈਂਟਸ ਪੜੇ ਲਿਖੇ ਨੇ ਚਾਹੇ ਨਹੀਂ ਫਿਰ ਵੀ ਇਹਨਾਂ ਨੇ ਗਾਈਡ ਕੀਤਾ ਚਾਹੇ ਸੀ ਇਹਨਾਂ ਤੋਂ ਚਾਰ ਵਾਰ ਪੁੱਛੀਏ ਯਾ ਗੱਲ ਕਿ ਹਰਗੱਲ ਇਹਨਾਂ ਨੇ ਅੱਛੀ ਤਰ੍ਹਾਂ ਸਾਨੂੰ ਸਾਨੂੰ ਬਹੁਤ ਅੱਛਾ ਲੱਗਿਆ ਸੀ ਚੱਕ ਹੈ ਮੈਂ ਚਾਹੁੰਦੀ ਹਾਂ ਕਿ ਜੇ ਬੱਚਿਆਂ ਨੇ ਪੜ੍ਹਨਾ ਹੈ ਤਾਂ ਆਕਾਸ ਇੰਸਟੀਚਿਊਟ ਬਹੁਤ ਵਧੀਆ ਹੈ ਇੱਥੇ ਜ਼ਰੂਰ ਪੜੋ ਬੇਟਾ ਪੜ੍ਹਾਈ ਦੇ ਨਾਲ ਹੁਣ ਅੱਗੇ ਕੀ ਕਰਨਾ ਹੈ ਹੁਣ ਅੱਗੇ ਜਾ ਕੇ ਕਿਉਂਕਿ ਕਾਲਜ ਦੇ ਵਿੱਚ ਵੀ ਜਾਣਾ ਹੈ ਫਿਰ ਉਸ ਤੋਂ ਬਾਅਦ ਫਿਰ ਅੱਗੇ ਜਾ ਕੇ ਜੌਬ ਵਗੈਰਾ ਵੀ ਹੈ ਕਿਸ ਤਰ੍ਹਾਂ ਦੀ ਫੀਲਡ ਜੁਆਇਨ ਕਰੋਗੇ ਇਹ ਮੈਡੀਕਲ ਫੀਲਡ ਹੀ ਰਹੇਗੀ ਜੁਆਇਨ ਤੋਂ ਬਸ ਅਬ ਦੇਖਦੇ ਹਾਂ ਕਾਉਂਸਲਿੰਗ ਵਿੱਚ ਕੌਨ ਸਾ ਕਾਲਜ ਮਿਲ ਰਿਹਾ ਹੈ ਉਸ ਦੇ ਹਿਸਾਬ ਨਾਲ ਫਿਰ ਅੱਗੇ ਐਮਪੀਬੀਐਸ ਫਿਰ ਅੱਗੇ ਦੇਖਦੇ ਹਾਂ ਪੇਰੈਂਟਸ ਦਾ ਸਾਥ ਮਿਲਦਾ ਸੀ ਕਿ ਪੜ੍ਹਾਈ ਕਿਉਂਕਿ ਤਾਫ ਹੁੰਦੀ ਹੈ ਪੜ੍ਹਾਈ ਦੀ ਤੇ ਪੇਰੈਂਟ ਦਾ ਸਾਥ ਮਿਲ ਰਿਹਾ ਸੀ ਹਾਂਜੀ ਬਿਲਕੁਲ ਮੈਡੀਕਲ ਕੇ ਲਈ ਤਾਂ ਮੇਰੇ ਮम्मा ਨੇ ਹੀ ਬੋਲਾ ਸੀ ਕਿ ਤੂੰ ਨੇ ਕਰਨੀ ਹੈ ਮੇਰੇ ਤਾਂ ਮਨ ਵੀ ਨਹੀਂ تھا ਉਹਨਾਂ ਬੋਲੇ ਕਰਨੀ ਹੈ ਮੈਂ ਕਿਹਾ ਚਲੋ ਠੀਕ ਹੈ ਫਿਰ ਕਰਦੇ ਹਾਂ ਕਿਉਂ ਮਮੇ ਕਈ ਵਾਰ ਕਹਿੰਦੀ ਨਾ ਮਜ਼ਾਕ ਵਿੱਚ ਬੇਟਾ ਝਾੜੂ ਪੂੰਝਾ ਕਰ ਲੈ ਸਿਰੇ ਸਿਰੇ ਕੋਈ ਹੋਰ ਕੁਝ ਇਸ ਤਰ੍ਹਾਂ ਦਾ ਕੋਈ ਨਹੀਂ ਪੜ੍ਹਾਈ ਦੇ ਉੱਪਰ ਹੀ ਧਿਆਨ ਦੇਣਾ ਨਹੀਂ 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 ਕਦੇ ਵੀ ਨਹੀਂ ਕਿਹਾ ਉਹਨਾਂ ਨੇ ਤਾਂ ਹਲੇ ਹੁਣ ਵੀ ਨਹੀਂ ਕਿਹਾ ਕਹਿੰਦੇ ਕੋਈ ਗੱਲ ਨਹੀਂ ਤੇਰੇ ਰੈਸਟ ਡੇਸ ਚੱਲ ਰਿਹਾ ਤੂੰ ਰੈਸਟ ਕਰ ਹਲੇ ਵੀ ਨਹੀਂ ਕਿਹਾ ਵੀ ਤ तो बच्चों है।, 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 जो जो है, है और ऐसा करके उन्होंने रिजल्ट निकाल दिया है ना? अभी इस मामले में मेरे ख्याल से जो है रिजल्ट यही वैलिड रहेगा इसमें बहुत ज्यादा चेंज होने की पोसिबिली नहीं है अब बच्चों को क्या संदेश दोगे क्योंकि बच्चे अब आगे यहाँ पर न्यू एडमिशन बिल्कुल बिल्कुल मैं स्टूडेंट्स को यही कहूंगा कि हम एज ए कास्ट सिस्टम यहाँ पर आ, सब बच्चों के लिए हाजिर हैं हम बच्चों को जो भी उनको सुविधाएं चाहिए एकेडमिक से रिलेटेड जो भी उनको काउंसलिंग चाहिए जो भी हेल्प चाहिए वो यहाँ पे प्रोवाइड करेंगे हमारे टीचर्स हमारा जो भी सिस्टम है वेल इक्विप्ड है और हम बच्चों की वन टू वन काउंसलिंग करके उनको उनके सपनों तक पहुँचाने का काम करेंगे ਐਸਾ ਆਕਾਸ਼ ਇੰਸਟੀਚੂਟ ਦੇ ਡਾਇਰੈਕਟਰ ਰਾਜੀ ਔਰ ਬੱਚਿਆਂ ਦੇ ਪੇਰੈਂਟਸ ਤੇ ਬੱਚੇ ਇਹਨਾਂ ਨੇ ਕਿਹਾ ਕਿ ਮੈਂ ਜਿਹੜੇ ਬੱਚਿਆਂ ਨੂੰ ਇੱਕ ਤੇ ਮੈਸੇਜ ਦਵਾਂਗਾ ਕਿ ਇੱਥੇ ਜਾ ਕੇ ਅਡਮਿਸ਼ਨ ਲੈਣ ਤੇ ਅਸੀਂ ਵਧੀਆ ਤੋਂ ਵਧੀਆ ਉਹਨਾਂ ਨੂੰ ਸਹੂਲਤਾਂ ਪ੍ਰੋਵਾਈਡ ਕਰਾਂਗੇ ਤੇ ਨਾਲ ਹੀ ਪੇਰੈਂਟਸ ਨੇ ਕਿਹਾ ਕਿ ਆਕਾਸ਼ ਇੰਸਟੀਚੂਟ ਸਭ ਤੋਂ ਵਧੀਆ ਹੈ ਜਿੱਥੇ ਪੜ੍ਹਾਈ ਵਧੀਆ ਹੁੰਦੀ ਹੈ ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੋਮਂਦਿਰਪੁਰ